ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਜੀਦਪੁਰ ਬਦੇਸਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਰਹਿ ਜਾਂਦਾ ਸੱਜਣੋ ਸੰਗਰੂਰ। ਝੋਟੀ ਇੱਕ ਦਿਖਾਵਾਂਗੇ, ਘਰੇਲੂ ਪਰਿਵਾਰ ਕੋਲੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਸੂਆ ਸੂੰਦੀ ਆ ਦੂਜਾ ਤੇ ਪਹਿਲਣ ਦਾ ਰਿਕਾਰਡ ਇਹਦਾ ਹੈਗਾ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦਾ, ਕਿਉਂਕਿ ਇੱਧਰਲੇ ਬੰਨੇ ਮੈਂ ਮੈਟ ਤੇ ਖੜਾ ਹਾਂ, ਹਿਸਾਬ ਨਾਲ ਆਈਡੀਆ ਲਾ ਲਿਓ। ਕੱਦ ਇਹਦਾ ਆ ਗਿਆ ਫੁੱਲ ਵੱਡਾ ਤੇ ਦਿਨ ਨੇ ਜਿਹੜੇ ਦਿਨ ਇਹਦੇ ਤਕਰੀਬਨ ਤਕਰੀਬਨ ਬਾਈ ਕਹਿੰਦਾ ਅੱਜ ਪੂਰੇ ਨੇ, ਵੀ ਪੰਜ ਤੋਂ ਸੱਤ ਦਿਨ ਹੋ ਸਕਦਾ ਝੋਟੀ ਉੱਪਰ ਵੀ ਲਿਜਾ ਸਕਦੀ ਆ। ਬਾਕੀ ਆ ਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ ਠਾਕ ਬਾਈ।
ਆ ਨਾਮ ਦੱਸ ਦਿਓ ਜੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ।
ਪਿੰਡ ਦਾ ਨਾਮ ਕੀ ਹੈ ਜੀ?
ਪਿੰਡ ਬਜੀਦਪੁਰ ਬਧੇਸਾ ਜੀ।
ਕਿੱਥੇ ਜੇ ਰਹੇਗਾ ਬਾਈ, ਨੇੜੇ ਤੇੜੇ ਪਿੰਡ ਕਿਹੜੇ ਆ ਗਏ?
ਇਹ ਆਪਣੇ ਜੀ ਲਵੇ ਤਾਂ ਜਿਵੇਂ ਗੰਡਿਆਲ ਪਿੰਡ ਹੋ ਗਿਆ, ਪੰਜ ਗਰਈਆਂ ਹੋ ਗਿਆ, ਜਾਣੀ ਸ਼ੇਰਪੁਰ ਦੇ ਨੇੜੇ ਰਹਿ ਜਾਂਦਾ।
ਹਾਂਜੀ, ਸ਼ੇਰਪੁਰ ਤੋਂ ਕਿੰਨੀ ਦੂਰ ਹੈ?
ਸ਼ੇਰਪੁਰ ਤੋਂ ਹੈਗਾ ਜੀ ਸੱਤ ਅੱਠ ਕਿਲੋਮੀਟਰ।
ਸੱਤ ਅੱਠ।
ਹਾਂ, ਕਾਤਰੋਂ ਤੋਂ ਵੀ ਇੰਨਾ ਕੀ ਹੋਊਗਾ ਜੀ।
ਕਾਤਰੋਂ ਤੋਂ? ਸੱਤ ਅੱਠ ਕੇ ਕਾਤਰੋਂ ਤੋਂ ਹਨਾ।
ਹਾਂ ਸੱਤ, ਹਾਂ ਇੰਨਾ ਕੀ ਹੈ ਜੀ।
ਆ ਵਿੱਚ ਵਿਚਾਲੇ ਜੇ ਆ ਗਿਆ ਪਿੰਡ ਬਾਈ ਦਾ। ਤੇ ਇਹਦਾ ਸੂਆ ਕਿਹੜਾ ਬਾਈ?
ਦੂਜਾ ਜੀ।
ਦੂਜਾ ਸੂਆ। ਖੋਲ ਕੇ ਤੋਰ ਦੇ ਕੋਈ। ਸੂਆ ਸੂੰਦੀ ਆ ਦੂਜਾ ਤੇ ਦੰਦ ਮੇਰਾ ਖਿਆਲ ਆਪਾਂ ਦੇਖੇ ਨਹੀਂ ਹੋਣੇ ਬਾਈ ਹਨਾ।
ਦੇਖੇ ਨਹੀਂ, ਦੰਦ ਨਹੀਂ ਦੇਖੇ।
ਆ ਦੰਦ ਬਾਈ ਕਹਿੰਦਾ ਦੇਖੇ ਨਹੀਂ। ਸੂਆ ਸੂੰਦੀ ਆ ਦੂਜਾ, ਇਹ ਦਿਨ ਕਹਿ ਕੇ ਕੱਢ ਸਕਦੀ ਆ ਬਾਈ?
ਦਿਨ ਸੱਤ ਅੱਠ ਤਾਂ ਲਈ ਜਾਊਗੀ ਜੀ।
ਆ ਪੰਜ ਸੱਤ ਦਿਨ ਕੱਢ ਦੂਗੀ ਉਦਾਂ ਤਰੀਕ ਦੇ ਹਿਸਾਬ ਨਾਲ ਬਾਈ ਕਹਿੰਦਾ ਪੂਰੇ ਨੇ, ਪਰ ਇਹਦੀ ਜੇ ਬਾਡੀ ਤੋਂ ਆਪਾਂ ਜੱਜਮੈਂਟ ਲਾ ਲਈਏ ਜਾਂ ਆਰਡਰ ਤੋਂ ਲਾ ਲਈਏ ਵੀ ਹਜੇ ਮੇਰੇ ਹਿਸਾਬ ਨਾਲ ਇਹ ਭਰੂਗੀ ਆਰਡਰ ਥੱਲੇ, ਕਿਉਂਕਿ ਦਿਨ ਇਹਦੇ ਕਈ ਕੱਢ ਦੂਗੀ ਪੰਜ ਤੋਂ ਸੱਤ ਦਿਨ।
ਹਾਂ,
ਕਈ ਵਾਰੀ ਪਸ਼ੂ ਐ ਹੁੰਦਾ, ਸਾਹਾਂ ਵਾਲੀਆਂ ਚੀਜ਼ਾਂ ਹੁੰਦੇ ਨੇ, ਗੱਡੀ ਗੁੱਡੀ ਚੜ੍ਹ ਕੇ ਤਾਂ ਪਸ਼ੂ ਛੇਤੀ ਸੂ ਪਾਉਂਦਾ, ਪਰ ਉਦਾਂ ਜਿੱਦਾਂ ਇੱਕ ਘਰੇ ਹਨਾ ਇੱਕ ਕਿੱਲੇ ਤੇ ਖੜਾ ਹੁੰਦਾ, ਉੱਥੇ ਲੈ ਜਾਣਾ ਦੋ ਚਾਰ ਦਿਨ ਬਾਅਦ।
ਬਸ ਬਸ।
ਸੂਆ ਸੂੰਦੀ ਆ ਦੂਜਾ, ਦਿਨ ਕੱਢਦੀ ਆ ਪੰਜ ਤੋਂ ਸੱਤ, ਪਰ ਆਰਡਰ ਤੇ ਜੇ ਨਾੜਾਂ ਨੂੜਾਂ ਦੀ ਗੱਲ ਕਰ ਲਈਏ, ਨਾੜਾਂ ਨੂੜਾਂ ਆਰਡਰ ਤੇ ਬਹੁਤ ਨੇ। ਤੇ ਥਾਣਾ ਜਿਹੜਾ ਸੱਜਣੋਂ ਥਣ ਵੀ ਝੋਟੀ ਨੂੰ ਯਾਰ ਕੱਲਾ ਕੱਲਾ ਲੱਗਿਆ ਲੱਗਿਆ ਪੂਰੇ ਗੈਪ ਤੇ ਆ। ਬਾਈ ਪਹਿਲਣ ਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਚੌਦਾਂ ਤੋਂ ਪੰਦਰਾਂ ਕਿਲੋ ਜੀ।
ਚੌਦਾਂ ਤੋਂ ਪੰਦਰਾਂ ਕਿਲੋ।
ਹਾਂ ਜੀ ਹਾਂ।
ਹਾਂ, ਉਹ ਕੱਦ ਵੱਡਾ ਆ ਗਿਆ ਫੁੱਲ ਡਬਲ ਹਨਾ। ਚਵਾਈ ਚਬੂਈ ਚ ਕਿਵੇਂ ਆ ਬਾਈ?
ਹਾਂ ਜੀ ਹਾਂ ਸਰ, ਦਵਾਈ 'ਚ ਪੂਰੀ ਓਕੇ ਆ ਜੀ।
ਚਵਾਈ ਚ ਠੰਡੀ ਸੀਲ ਜਮਾ?
ਜਮਾ ਸਿਰ, ਚਾਹੇ ਕੋਈ ਬੁੜੀ ਚੋਈ ਜਾਵੇ ਚਾਹੇ ਬੰਦਾ ਚੋਈ ਜਾਵੇ ਜੀ, ਕੋਈ ਚੱਕਰ ਨਹੀਂ।
ਠੀਕ ਆ ਗੱਲ। ਚਵਾਈ ਚਬੂਈ ਫੋਕੀ ਆ। ਇਹਦੇ ਸੀਮਨ ਲੱਗਿਆ ਕਿਹੜਾ ਇਸ ਵਾਰੀ?
ਸਿਕੰਦਰ ਦਾ ਜੀ, ਲక్ష్ਮੀ ਡੇਅਰੀ ਵਾਲਿਆਂ ਦਾ।
ਸਿਕੰਦਰ ਲక్ష్ਮੀ ਡੇਅਰੀ ਫਾਰਮ ਵਾਲਾ।
ਹਾਂ ਜੀ।
ਇਸ ਵਾਰੀ ਬਾਈ ਕਹਿੰਦਾ ਲੱਗਿਆ ਇਹਦੇ ਸਿਕੰਦਰ ਦਾ ਲక్ష్ਮੀ ਡੇਅਰੀ ਫਾਰਮ ਦਾ। ਪਹਿਲੇ ਸੂਏ ਦਾ ਬੱਚਾ ਕੀ ਇਹਦਾ ਬਾਈ?
ਕੱਟੀ ਸੀ ਜੀ।
ਪਹਿਲਣ ਦੀ ਵੀ ਕੱਟੀ ਆ, ਕੱਟੀਆਂ ਵਾਲੀ ਮਸ਼ੀਨ ਹੋਊਗੀ ਹਨਾ।
ਹਾਂ ਕੱਟੀ। ਹਾਂ ਜੀ, ਉਹਦਾ ਕਿਸਮਤ ਆ ਜੀ, ਚਲੋ ਕੱਟੀ ਵੀ ਦੇ ਸਕਦੀ ਆ।
ਆਹੋ ਆਹੋ, ਬਾਈ ਕਹਿੰਦਾ ਕਿਸਮਤ ਆ ਵੀ ਢਕਿਆ ਢੋਲ ਹੀ ਹੁੰਦਾ ਗੱਬਣ ਪਸ਼ੂ ਦਾ ਵੀ ਹੋ ਸਕਦਾ ਹਨਾ ਕੱਟੀ ਕੱਟਾ, ਚਲੋ ਅੱਗੇ ਕਿਸਮਤ ਦੀ ਗੱਲ ਆ।
ਹਾਂ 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 ਜੀ ਹਾਂ।
ਉਦਾਂ ਝੋਟੀ ਬਾਈ ਕਹਿੰਦਾ ਠੰਡੀ ਸੀਲ ਆ ਤੇ ਪਹਿਲਣ ਦਾ ਦੁੱਧ ਹੈਗਾ ਚੌਦਾਂ ਕਿਲੋ ਦਾ। ਵਪਾਰ ਵਪੂਰ ਦਾ ਕੰਮ ਤਾਂ ਨਹੀਂ ਕਰਦੇ ਆਪਾਂ?
ਨਾ ਜੀ ਨਾ, ਘਰੇਲੂ ਕੰਮ।
ਤੇ ਘਰ ਦੀ ਆ ਝੋਟੀ ਆਪਣੀ?
ਹਾਂ ਘਰ ਦੀ ਆ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ ਵੀ ਹੈਗਾ ਸੀ ਤੇਰਾਂ ਚੌਦਾਂ ਦਾ ਗੇੜ।
ਤੇਰਾਂ ਚੌਦਾਂ। ਆਪ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਹੈ?
ਹਾਂ ਜੀ, ਆਪ ਦਾ ਨਹੀਂ ਪਤਾ ਇਹਦਾ।
ਅੱਗੇ ਹੁਣ ਸਿਕੰਦਰ ਲੱਗਿਆ ਆ, ਇਸ ਵਾਰੀ ਕਿਲੋ ਦੋ ਕਿਲੋ ਵਧਾ ਸਕਦੇ ਦੁੱਧ ਨਾ।
ਹਾਂ ਹੁਣ ਸਿਕੰਦਰ ਲੱਗਿਆ ਜੀ। ਹਾਂ ਵਧਾ ਸਕਦੀ ਹੈ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਜੀ ਇਹਦੀ ਦੇਣ ਲੈਣ ਵਾਲੀ ਇੱਕ ਦਸ ਜੀ।
ਇੱਕ ਲੱਖ ਤੇ ਦਸ ਹਜ਼ਾਰ। ਮਾਨ ਤਾਨ ਛੋਟ ਛੱਪਾ ਉਹ ਚੋਂ ਕਰ ਦਾਂਗੇ ਨਾ।
ਹਾਂ ਜੀ, ਹਾਂ ਉਹ ਕਰ ਦਾਂਗੇ ਜੀ ਮਾਨ ਤਾਂ।
ਆ ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ। ਕੇਰਾਂ ਬਾਈ ਐ ਨੂੰ ਹੋਰ ਤੋਰ ਦੇ ਲੰਬੀ ਤੋਰ ਕੇ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਦਿਖਾ ਦੇਣਾ। ਦੁੱਧ ਕਿੰਨਾ ਕੁ ਲੰਬਾ ਟਾਈਮ ਪਿਆ ਗਈ ਬਾਈ ਪਿਛਲੇ ਸੂਏ?
ਦੁੱਧ ਲੰਬਾ ਟਾਈਮ ਦਿੰਦੀ ਆ।
ਦੁੱਧ ਜੀ ਇਹ ਲੰਬਾ ਟਾਈਮ ਦਿੰਦੀ, ਅਸੀਂ ਆਪ ਛੱਡੀ ਸੀ, ਤਿੰਨ ਮਹੀਨੇ ਪਹਿਲਾਂ ਜਾਣੀ ਛੱਡਤੀ ਸੀ।
ਠੀਕ ਆ ਬਾਈ। ਆਰਡਰ ਤੇ ਨਾੜਾਂ ਨੂੜਾਂ ਬਹੁਤ ਆ ਗਈਆਂ ਅਗਲੇ ਬੰਨੇ ਤੇ ਕੱਢ ਦੂਗੀ ਪੰਜ ਤੋਂ ਸੱਤ ਦਿਨ। ਸੂਆ ਦੂਜਾ, ਜਾਨ ਜੂਨ ਝੋਟੀ ਜੇ ਤੁਹਾਡੇ ਸਾਹਮਣੇ ਆ, ਫੁੱਲ ਆ, ਬਾਡੀ ਬੂਡੀ ਵੀ ਫੁੱਲ ਆ ਤੇ ਕੱਦ ਵਿੱਡ ਵੀ ਇਹਦਾ ਪੂਰਾ ਫੁੱਲ ਵੱਡਾ ਹੀ ਆ ਗਿਆ। ਜੇ ਗੱਲ ਕਰ ਲਈਏ, ਮੋੜ ਲਿਓ ਜੀ। ਪਹਿਲੇ ਸੂਏ ਬਾਈ ਕਹਿੰਦਾ ਕੱਟੀ ਦਿੱਤੀ ਆ ਤੇ ਇਸ ਵਾਰੀ ਗੱਬਣ ਹੈਗੀ ਆ ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਸਿਕੰਦਰ ਤੋਂ। ਤੇ ਬਾਕੀ ਸੁਭਾਅ ਝੋਟੀ ਦਾ ਠੰਡਾ, ਤੋਰਾ ਤੂਰਾ ਚੈੱਕ ਕਰ ਸਕਦੇ ਹੋ ਤੇ ਚਬਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ। ਮੁੱਲ ਇਹਦਾ ਹੈਗਾ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਪਿੰਡ ਬਾਈ ਦਾ ਆ ਗਿਆ ਬਦੇਸ਼ਾ, ਬਜੀਦਪੁਰ ਬਦੇਸ਼ਾ, ਤਹਿਸੀਲ ਧੂਰੀ ਆ ਗਈ ਤੇ ਜ਼ਿਲ੍ਹਾ ਆ ਗਿਆ ਬਾਈ ਦਾ ਸੱਜਣੋਂ ਸੰਗਰੂਰ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਜੀ ਅਠਾਨਵੇਂ ਸੱਤ ਚੁਰਾਸੀ ਅਠਾਈ ਅੱਠ ਸੌ ਤੀਹ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਅਠਾਨਵੇਂ ਸੱਤ ਚੁਰਾਸੀ ਜੀ ਅਠਾਈ ਅੱਠ ਸੌ ਤੀਹ।
ਨੰਬਰ ਸੱਜਣੋਂ ਬਾਈ ਦਾ ਮੈਂ ਵੀਡੀਓ 'ਚ ਹੀ ਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।